ਜਿਹੜੇ ਨੁਕਰਿਆਂ ਵਾਲੇ ਪਾਸੇ ਨੂੰ ਵੱਡੇ ਕੱਦ ਵਾਲੀ, ਚੰਗੀ ਗਰਦਨ ਦੀ ਤੇ ਚੰਗੇ ਬੱਚੇ ਪੈਦਾ ਕਰਨ ਵਾਲੀ ਘੋੜੀ ਲੱਭ ਰਹੇ ਆ ਨਾ, ਇੱਕ ਵਾਰ ਆ ਚਾਰ ਕੁ ਮਿੰਟਾਂ ਦੀ ਪੂਰੀ ਵੀਡੀਓ ਦੇਖ ਲਿਓ। ਕੱਦ ਵੀ ਬਹੁਤ ਆ, ਗਰਦਨ ਵੀ ਲੰਮੀ ਆ, ਲੈਂਥ ਲੁੰਥ ਵੀ ਸੋਹਣੀ ਆ ਤੇ ਕੰਨਾਂ ਦੀ ਵੀ ਸੁਨੱਖੀ ਆ। ਤੇ ਇੱਕ ਗੱਲ ਹੋਰ, ਮਗਰ ਬਛੇਰੀ ਵੀ ਬਹੁਤ ਟੌਪ ਦੀ ਦੇ ਕੇ ਆਈ ਆ। ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ ਤੇ ਜੀ ਆਇਆਂ ਨੂੰ ਆ ਜੀ। ਦੋਸਤੋ, ਜਿਵੇਂ ਇੱਕ ਨਵੇਂ ਦਿਨ ਦੀ ਨਵੀਂ ਸਵੇਰ ਨਾਲ ਆਪਾਂ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲੈ ਕੇ ਮਿਲਦੇ ਹਾਂ, ਤੇ ਅੱਜ ਨਵੇਂ ਮਹੀਨੇ ਦੀ ਸੰਗਰਾਂਦ ਆ, ਨਵਾਂ ਮਹੀਨਾ ਚੜ੍ਹਿਆ, ਮੰਨ ਲਓ ਮਹੀਨੇ ਦੇ ਪਹਿਲੇ ਦਿਨ ਹੀ ਪੂਰੀ ਟੌਪ ਦੀ ਘੋੜੀ ਲਿਆਏ ਆ ਤੁਹਾਡੇ ਲਈ। ਸਾਰੀ ਡਿਟੇਲ ਦਵਾਂਗੇ, ਕੀ ਕੱਦ ਆ, ਕਿੰਨੀ ਕੁ ਉਮਰ ਆ, ਕਿਹੜਾ ਖਾਨਦਾਨ ਆ। ਬਾਕੀ ਤੁਸੀਂ ਵੀਡੀਓ ਚਾਰ ਕੁ ਮਿੰਟਾਂ ਦੀ ਆ, ਪੂਰੀ ਦੇਖ ਲਿਓ ਯਾਰ, ਨਜ਼ਾਰਾ ਆ ਜੂ ਤੁਹਾਨੂੰ। ਚਾਰ ਮਿੰਟ ਖਰਾਬ ਨਹੀਂ ਹੁੰਦੇ, ਕਿਉਂ ਜਿੱਡਾ ਕੱਦ ਆ ਘੋੜੀ ਦਾ, ਆਮ ਘੋੜਿਆਂ ਦਾ ਮਸਾਂ ਹੁੰਦਾ। ਬਾਕੀ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ ਆ, ਸਾਰੀ ਵੀਡੀਓ ਦੇਖ ਕੇ ਤੁਹਾਨੂੰ ਪਤਾ ਚੱਲ ਜਾਣਾ। ਜੇ ਫਿੱਟ ਬੈਠੀ ਤਾਂ ਫੋਨ ਲਾ ਲਿਓ, ਲਾਸਟ ਤੇ ਨੰਬਰ ਵੀ ਦਿੱਤੇ ਹੋਏ ਆ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਆਏ ਆ ਨਵੇਂ, ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਡੇ ਲਈ ਨਵੇਂ ਤੋਂ ਨਵੇਂ ਜਾਨਵਰ ਦੀ ਵੀਡੀਓ ਦੀ ਅਪਡੇਟ ਆ ਜਿਹੜੀ ਤੁਹਾਡੇ ਤਾਈਂ ਜਲਦੀ ਤੋਂ ਜਲਦੀ ਪਹੁੰਚੇ। ਤੇ ਬਾਕੀ ਕੀ ਡਿਟੇਲ ਆ ਘੋੜੀ ਦੀ ਉਹ ਵੀ ਆਪਾਂ ਪੂਰੀ ਦੱਸਾਂਗੇ। ਕੱਦ ਕੁੱਦ ਚੰਗਾ, ਲੈਂਥ ਲੁੰਥ ਚੰਗੀ ਆ, ਬੱਚੇ ਚੰਗੇ ਪੈਦਾ ਕਰਦੀ ਆ। ਬਾਕੀ ਖਾਨਦਾਨ ਬਹੁਤ ਜ਼ਬਰ ਆ ਯਾਰ, ਜ਼ਬਰਦਸਤ ਖਾਨਦਾਨ, ਥੰਮ ਹੀ ਮੰਨਿਆ ਜਾਂਦਾ ਨੁਕਰਿਆਂ 'ਚ ਇਹਦਾ ਖਾਨਦਾਨ। ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ। ਕਮੈਂਟਾਂ 'ਚ ਆਪਦੇ ਸੋਹਣੇ ਸੋਹਣੇ ਵਿਚਾਰ ਜ਼ਰੂਰ ਦਿਓ, ਤੁਹਾਨੂੰ ਘੋੜੀ ਕਿਵੇਂ ਦੀ ਲੱਗੀ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ ਜੀ। ਦੋਸਤੋ, ਅੱਜ ਆਪਾਂ ਪੰਜਾਬ ਦੀ ਨਸਲ, ਮੰਨ ਲਓ ਪੰਜਾਬ ਦੀ ਜਿਹੜੀ ਪੈਦਾ ਕੀਤੀ ਨੁਕਰੀ ਬਰੀਡ ਆ, ਨੁਕਰਾ ਆਪਾਂ ਰੰਗ ਕਹਿ ਦਿੰਦੇ ਆ, ਸਾਰਿਆਂ ਤੋਂ ਜ਼ਿਆਦਾ ਪੰਜਾਬ 'ਚ ਬਰੀਡ ਹੋਇਆ। ਅੱਜ ਉਹਨਾਂ ਵਿੱਚੋਂ ਇੱਕ ਬਹੁਤ ਹੀ ਚੰਗੀ ਘੋੜੀ ਤੁਹਾਡੇ ਲਈ ਲਿਆਏ ਆ। ਤੇ ਦੋਸਤੋ, ਆਪਾਂ ਸਭ ਤੋਂ ਪਹਿਲਾਂ ਤਾਂ ਇਹਦੇ ਖਾਨਦਾਨ ਬਾਰੇ ਦੱਸ ਦਈਏ ਤੁਹਾਨੂੰ। ਖਾਨਦਾਨ ਆ ਬਾਈ ਮਿੰਟੂ ਕੋਲ ਜਿਹੜਾ ਵੱਡਾ ਘੋੜਾ ਸੀ, ਮਾਲਕਾਂ ਨੇ ਆਪਾਂ ਨੂੰ ਉਸ ਦੀ ਦੱਸ ਕੇ ਦਿੱਤੀ ਆ ਤੇ ਲੱਗਦੀ ਵੀ ਆ ਦੋਸਤੋ, ਕਿਉਂਕਿ ਬਾਈ ਮਿੰਟੂ ਵਾਲੇ ਘੋੜਿਆਂ ਨੇ ਪੰਜਾਬ 'ਚ ਵੱਡੇ ਵੱਡੀਆਂ ਘੋੜੀਆਂ ਘੋੜੇ ਪੈਦਾ ਕੀਤੇ ਆ। ਤੇ ਦੋਸਤੋ, ਦੇਖਣ ਨੂੰ ਤਾਂ ਦੂਰੋਂ ਤਾਂ ਭੁਲੇਖਾ ਜਿਵੇਂ ਖੜੀ ਘੋੜੇ ਦਾ ਪਾਉਂਦੀ ਹੈ, ਜਿੱਦਣ ਘੋੜੀ ਪਲ ਗਈ ਤਾਂ ਵੱਡੇ ਵੱਡੇ ਘੋੜਿਆਂ ਨੂੰ ਮਾਤ ਪਾਊ, ਕਿਉਂਕਿ ਸੁੰਬ ਸੁੰਬ ਆ ਜਿਹੜਾ ਇਹਦਾ ਸੁੰਬ ਸੁੰਬ ਬਹੁਤ ਜ਼ਿਆਦਾ ਮਜ਼ਬੂਤ ਆ। ਬਾਕੀ ਲੰਬੀ ਲੰਬੀ ਬਹੁਤ ਜ਼ਿਆਦਾ ਘੋੜੀ ਆ। ਹੁਣ ਇਹਦੀ ਮੁਕਤਸਰ ਮੰਡੀ ਤੇ ਬਛੇਰੀ ਵਿਕੀ ਆ ਦੋਸਤੋ, ਬਹੁਤ ਚੰਗੇ ਰੇਟ 'ਤੇ ਵਿਕੀ ਆ। ਤਿੰਨ ਚਾਰ ਮਹੀਨਿਆਂ ਦੀ ਬਛੇਰੀ ਆਏ ਸੀ ਜਿਵੇਂ ਸੱਤ ਅੱਠ ਮਹੀਨਿਆਂ ਦੀ ਹੁੰਦੀ ਆ। ਬਾਕੀ ਚਾਲ ਚੂਲ ਦੀ ਬਹੁਤ ਜ਼ਿਆਦਾ ਚੰਗੀ ਆ ਘੋੜੀ। ਤੇ ਨੁਕਰੇ ਦਾ ਆਪਾਂ ਨੂੰ ਇਹ ਫਾਇਦਾ ਵੀ ਇਹਨੇ ਤਾਂ ਨੁਕਰਾ ਹੀ ਦੇਣਾ।
ਸੋ ਜਿਹੜੇ ਭਰਾ ਨੁਕਰੇ ਵਿੱਚ ਬਰੀਡਿੰਗ ਕਰਨਾ ਚਾਹੁੰਦੇ ਆ, ਨੁਕਰੀ ਘੋੜੀ ਚੰਗੀ ਲੱਭਦੇ ਆ, ਤਾਂ ਉਹ ਇੱਕ ਵਾਰ ਆ ਘੋੜੀ ਜ਼ਰੂਰ ਆ ਕੇ ਦੇਖ ਕੇ ਜਾਇਓ, ਕਿਉਂ ਗਰਦਨ ਗੁਰਦਨ ਵੀ ਬਹੁਤ ਜ਼ਿਆਦਾ ਲੰਮੀ ਆ। ਆਮ ਘੋੜੀਆਂ ਨਾਲੋਂ ਤਾਂ ਡਬਲ ਗਰਦਨ ਹੈ, ਕਿਉਂਕਿ ਗਰਦਨ ਦੀ ਮੁੱਖ ਸਮੱਸਿਆ ਆ ਜਾਂਦੀ ਆ। ਹਰ ਜਾਨਵਰ ਦੀ ਲੰਮੀ ਗਰਦਨ ਬਹੁਤ ਘੱਟ ਆਉਂਦੀ ਹੈ। ਤੇ ਬਾਕੀ ਕੁੰਡ ਕੁੰਡ ਵੀ ਚੰਗਾ, ਤੁਸੀਂ ਨੇੜਿਓਂ ਮੈਂ ਦਿਖਾ ਦਿੰਦਾ, ਨੇੜਿਓਂ ਵੀ ਦੇਖ ਸਕਦੇ ਆ। ਤੇ ਇਹਦੀ ਹਾਈਟ ਦੀ ਗੱਲ ਕਰੀਏ ਤਾਂ ਦੋਸਤੋ, ਹਾਈਟ ਇਹਦੀ ਤਰੇਹਠ ਇੰਚ ਆ। ਆ ਕੇ ਤੁਸੀਂ ਮਿਣੋਗੇ ਤਾਂ ਨਿਰਾਸ਼ ਨਹੀਂ ਹੁੰਦੇ, ਤਰੇਹਠ ਇੰਚ ਹਾਈਟ ਨਿਕਲੂ। ਕੁੰਡੀ ਵਾਲਾ ਕੰਨ ਹੈ ਦੋਸਤੋ, ਕੰਨ ਤੇ ਵੀ ਨਿਗਾਹ ਮਰਾਉਂਦਾ ਮੈਂ ਤੁਹਾਡੀ। ਤੇ ਮੌਕੇ ਤੇ ਖਾਲੀ ਆ, ਅੰਦਰੋਂ ਦੀ ਸਾਫ਼ ਆ, ਚੈੱਕ ਹੋਈ ਹੋਈ ਆ। ਸੋ ਇੱਕ ਖਾਲੀ ਹੋਣ ਦਾ ਤੁਹਾਨੂੰ ਇਹ ਫਾਇਦਾ ਹੋ ਜਾਣਾ, ਤੁਸੀਂ ਆਪਦੇ ਮਨਪਸੰਦ ਦੇ ਜਿਹੋ ਜਿਹੇ ਮਰਜ਼ੀ ਜਿਹੜੇ ਮਰਜ਼ੀ ਘੋੜੇ ਤੋਂ ਮੇਟ ਕਰਵਾ ਸਕਦੇ ਆ। ਦੂਜੀ ਗੱਲ ਫੁਲਕਾਰੀ ਬਾਰੇ ਆਪਾਂ ਦੱਸੀਏ ਤਾਂ ਪੰਜ ਸੱਤ ਪਰਸੈਂਟ ਦੋਸਤੋ ਫੁਲਕਾਰੀ ਇਸ ਤੇ ਹੈਗੀ ਆ, ਉਹ ਤੁਸੀਂ ਪਿੰਡੇ ਉੱਪਰ ਦੇਖ ਵੀ ਸਕਦੇ ਹੋ। ਤੇ ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ ਘੋੜੀ, ਚਾਲ ਚੂਲ ਦੀ ਚੰਗੀ ਆ, ਬਾਲ ਭੌਰੀਆਂ ਦੀ ਸਾਫ਼ ਆ। ਸੋ ਜਿਹੜਾ ਨੁਕਰੀ ਕੱਦ ਵਾਲੀ ਘੋੜੀ ਭਾਲਦਾ ਹੋਇਆ, ਵੱਡੇ ਬੱਚੇ ਦੇਣ ਵਾਲੀ ਘੋੜੀ ਲੱਭਦਾ ਹੋਇਆ, ਤਾਂ ਉੱਪਰ ਨੰਬਰ ਚੱਲ ਪਏ ਦੋਸਤੋ, ਅਠਾਨਵੇਂ ਸੱਤ ਸੌ ਬਾਈ, ਅਠਾਨਵੇਂ ਨੌ ਸੌ ਸੱਠ, ਅਠਾਨਵੇਂ ਪੰਜ ਸੌ ਪਚਵੰਜਾ, ਉਨਾਨਵੇਂ ਜ਼ੀਰੋ ਸਤਾਰਾਂ, ਇਹ ਦੋ ਨੰਬਰ ਆ ਜੀ। ਇਹ ਤੇ ਫੋਟੋ ਮੰਗਵਾਉਣੀ ਹੈ, ਫੋਟੋ ਮੰਗਵਾ ਸਕਦੇ ਆ। ਹੋਰ ਡਿਟੇਲ ਲੈਣੀ ਹੈ ਤਾਂ ਇਹ ਤੇ ਪਤਾ ਲੈ ਲਓ। ਮਿਲਦੇ ਆ ਨਵੀਂ ਵੀਡੀਓ, ਧੰਨਵਾਦ।